ਫੂਡ ਸਟਰੀਟ ਦੀ ਗੱਲ ਕਰੀਏ ਤੇ ਕਿਸੇ ਨਾ ਕਿਸੇ ਗੱਲ ਤੋਂ ਕੋਈ ਨਾ ਕੋਈ ਫੂਡ ਸਟਰੀਟ ਹਮੇਸ਼ਾ ਹੀ ਕਾਰਨਰ ਜਿਹੜਾ ਉਹ ਮਸ਼ਹੂਰ ਹੁੰਦਾ, ਲੇਕਿਨ ਅੱਜ ਬਟਾਲਾ ਦੇ ਉਹ ਫੂਡ ਸਟਰੀਟ ਦਿਖਾਉਣ ਲੱਗੇ ਕਿ ਜਿਹੜਾ ਐਕਟਿਵਾ ਕਰਕੇ ਮਸ਼ਹੂਰ ਹੈ ਔਰ ਐਕਟਿਵਾ ਵਾਲੇ ਸਰਦਾਰ ਜੀ, ਮਤਲਬ ਕਿ ਐਕਟਿਵਾ ਤੇ ਆਉਂਦੇ ਨੇ ਔਰ ਐਕਟਿਵਾ ਤੇ ਮੋਮੋਜ਼ ਦੀ ਜਿਹੜਾ ਸਟਾਲ ਲਾਉਂਦੇ ਨੇ। ਔਰ ਐਕਟਿਵਾ ਵਾਲੇ ਸਰਦਾਰ ਜੀ ਔਰ ਉਹਨਾਂ ਦੇ ਬੇਟਾ, ਛੋਟਾ ਬੇਟਾ, ਉਹ ਵੀ ਬਹੁਤ ਮਸ਼ਹੂਰ ਨੇ। ਲੋਕ ਦੂਰੋਂ ਦੂਰੋਂ ਉਹਨਾਂ ਦੇ ਮੋਮੋਜ਼ ਦੇ ਚਰਚਾ ਸੁਣ ਕੇ ਇੱਥੇ ਪਹੁੰਚਦੇ ਨੇ, ਚਾਹੇ ਉਹ ਬਟਾਲੇ ਦੀ ਗੱਲ ਹੋਵੇ, ਚਾਹੇ ਉਹ ਡੇਰੇ ਦੀ ਗੱਲ ਹੋਵੇ, ਚਾਹੇ ਲਾਗੇ ਪਿੰਡਾਂ ਦੀ ਗੱਲ ਹੋਵੇ, ਇੱਥੇ ਲੋਕ ਪਹੁੰਚਦੇ ਨੇ ਦੂਰੋਂ ਦੂਰੋਂ ਔਰ ਮੋਮੋਜ਼ ਇੱਥੇ ਟੇਸਟ ਕਰਦੇ ਨੇ ਔਰ ਘਰ ਵਾਸਤੇ ਵੀ ਲੈ ਕੇ ਜਾਂਦੇ ਨੇ। ਔਰ ਉਡੀਕ ਰਹਿੰਦੀ ਹੈ ਲੋਕਾਂ ਨੂੰ ਕਦੋਂ ਆਣਗੇ ਸਰਦਾਰ ਜੀ। ਸ਼ਾਮ ਦੇ ਵੇਲੇ ਪਹੁੰਚਦੇ ਨੇ, ਕਿਉਂਕਿ ਸਵੇਰੇ ਜੇ ਇਸ ਸਰਦਾਰ ਜੀ ਦੀ ਗੱਲ ਕਰੀਏ ਤੇ ਸਰਦਾਰ ਜੀ ਫੈਕਟਰੀ 'ਚ ਵੀ ਕੰਮ ਕਰਦੇ ਨੇ ਔਰ ਸਵੇਰੇ ਪਹਿਲੇ ਫੈਕਟਰੀ 'ਚ ਕੰਮ ਕਰਦੇ ਨੇ, ਬੇਟਾ ਔਰ ਉਹਨਾਂ ਦੀ ਮਦਰ ਜਿਹੜੀ ਹੈ ਘਰ ਦੇ ਵਿੱਚ ਮੋਮੋਜ਼ ਤਿਆਰ ਕਰਦੇ ਨੇ ਔਰ ਜੋ ਸਮਾਨ ਤਿਆਰ ਹੋਇਆ ਉਹ ਆ ਕੇ ਇੱਥੇ ਬਾਅਦ ਚੋਂ ਸਰਦਾਰ ਜੀ ਉਹਨੂੰ ਪ੍ਰਪੇਅਰ ਕਰਕੇ ਲੋਕਾਂ ਤੱਕ ਪਹੁੰਚਾ ਪਹੁ- ਪੁੱਜਦਾ ਕਰਦੇ ਨੇ। ਭਾਜੀ, ਸਰਦਾਰ ਜੀ ਐਕਟਿਵਾ ਵਾਲੇ ਦੀ ਤੇ ਉਡੀਕ ਹੀ ਰਹਿੰਦੀ ਹੋਣੀ ਹੈ ਤੇ ਲੋਕ ਆਉਂਦੇ ਆ।
ਹਾਂਜੀ।
ਪਹਿਲੇ ਆਪਣੇ ਬਾਰੇ ਥੋੜਾ ਦੱਸੋ।
ਜੀ, ਮੈਂ ਫੈਕਟਰੀ ਵਿੱਚ ਕੰਮ ਕਰਦਾ ਪੰਜ ਵਜੇ ਤੱਕ, ਉਸ ਤੋਂ ਬਾਅਦ ਇੱਥੇ ਐਕਟਿਵਾ ਤੇ ਮੋਮੋਸ ਵੇਚਦਾ। ਮੇਰਾ ਨਾਮ ਰਣਜੀਤ ਸਿੰਘ ਹੈਗਾ।
ਕੀ ਨਾਮ ਜੀ ਤੁਹਾਡਾ?
ਰਣਜੀਤ ਸਿੰਘ।
ਰਣਜੀਤ ਸਿੰਘ। ਰਣਜੀਤ ਸਿੰਘ, ਇਹ ਕਦੋਂ ਤੋਂ ਇਹ ਕੰਮ ਕਰਦੇ ਪਏ ਹੋ? ਕਿੰਨੀ ਦੇਰ ਹੋ ਗਈ?
ਮੈਨੂੰ ਚਾਰ ਮਹੀਨੇ ਹੋ ਗਏ ਜੀ। ਫਰਵਰੀ ਵਿੱਚ, ਬਾਈ ਫਰਵਰੀ ਨੂੰ ਸ਼ੁਰੂ ਕੀਤਾ ਸੀ ਤੇ ਅੱਜ ਚਾਰ ਮਹੀਨੇ ਦੇ ਲਾਗੇ ਚਾਗੇ ਹੋ ਗਏ।
ਤੇ ਇਹ ਆਈਡੀਆ ਆਇਆ ਕਿੱਥੋਂ? ਕਿਉਂਕਿ ਫੈਕਟਰੀ 'ਚ ਕੰਮ ਕਰਦੇ ਹੋ ਤੇ ਆਬਵੀਅਸ ਆ ਤੁਸੀਂ ਪੁਰਾਣੇ ਉੱਥੇ ਕੰਮ ਕਰਦੇ ਹੋਵੋਗੇ, ਮੋਮੋਜ਼ ਬਣਾਉਣ ਦਾ ਆਈਡੀਆ ਕਿੱਥੋਂ ਆ ਗਿਆ?
ਐਕਚੁਅਲੀ ਸਾਡਾ ਫੈਕਟਰੀ ਦਾ ਟਾਈਮ ਵਗੈਰਾ ਬੰਦ ਹੋ ਗਿਆ ਤੇ ਸੋਚਿਆ ਕਿ ਆਪਣਾ ਨਾਲ ਕੰਮ ਕਰਨਾ ਹੋਵੇ, ਤੇ ਫਿਰ ਸੋਚਿਆ ਕਿ ਕੋਈ ਨਾ ਕੋਈ ਕੰਮ ਸ਼ੁਰੂ ਕਰੀਏ ਨਵਾਂ ਨਵਾਂ, ਤੇ ਫਿਰ ਐਕਟਿਵਾ ਤੇ ਮੋਮੋਸ। ਮੈਂ ਨੈਟ ਤੇ ਸਰਚ ਕੀਤੇ ਕਿ ਐਕਟਿਵਾ ਤੇ ਕਿੱਦਾਂ ਜੌਬ ਕਰ ਸਕਦੇ, ਮਤਲਬ ਕੰਮ ਕਰ ਸਕਦੇ ਆਪਣਾ, ਤੇ ਫਿਰ ਮੈਨੂੰ ਆਈਡੀਆ ਆਇਆ ਕਿ ਮੋਮੋਸ ਵਗੈਰਾ ਦਾ ਇੱਕ ਦੇਖ ਦੇਖਿਆ ਮੈਂ ਇੱਕ ਥਾਂ ਤੇ, ਤੇ ਫਿਰ ਉਹਦੇ ਤੋਂ ਹੀ ਆਈਡੀਆ ਲਗਾ ਕਿ ਮੈਂ ਵੀ ਕਰ ਸਕਦਾ, ਤੇ ਫਿਰ ਸ਼ੁਰੂ ਕੀਤਾ।
ਤੇ ਘਰ ਵਿੱਚ ਵੀ ਕੋਈ ਇਹਦੀ ਪਲੈਨਿੰਗ ਕੀਤੀ ਗਈ ਹੋਊਗੀ, ਕਿਉਂਕਿ ਬੇਟਾ ਵੀ ਨਾਲ ਹੈਗਾ ਵਾ।
ਹਾਂਜੀ ਹਾਂਜੀ ਮੇਰੀ ਵਾਈਫ ਨੇ ਵੀ ਮੇਰੇ ਮੇਰੇ- ਮੇਰੀ ਜਿਹੜੀ ਮੈਂ ਉਹਨੂੰ ਸਲਾਹ ਦਿੱਤੀ, ਬਹੁਤ ਸਪੋਰਟ ਕੀਤੀ, ਕਹਿੰਦੇ ਚਲੋ ਠੀਕ ਹੈ, ਐ- ਇੱਕ ਐਕਸਟਰਾ ਇਨਕਮ ਹੋ ਜਾਏਗੀ ਤੇ ਨਾਲੇ ਅਸੀਂ ਥੋੜਾ ਅੱਗੇ ਵੀ ਵਧ ਸਕਾਂਗੇ। ਉਹ ਫੈਕਟਰੀ ਵਿੱਚ ਤਾਂ ਉਹ ਜਿੰਨਾ ਟਾ- ਮਤਲਬ ਤਨਖਾਹ ਮਿਲਣੀ ਉਨੀ ਰਹਿਣੀ, ਫਿਕਸ ਆ, ਉਹ ਤੋਂ ਵੱਧ ਨਹੀਂ ਸਕਦੇ, ਤੇ ਆਪਣਾ ਕੰਮ ਕਰਾਂਗੇ ਤੇ ਸ਼ਾਇਦ ਅਸੀਂ ਕਾਫੀ ਅੱਗੇ ਵਧ ਸਕੀਏ।
ਬਿਲਕੁਲ। ਪਰਿਵਾਰ 'ਚ ਕੌਣ ਕੌਣ ਆ, ਪਹਿਲਾਂ ਮੈਨੂੰ ਇਹ ਦੱਸੋ।
ਪਰਿਵਾਰ 'ਚ ਅਸੀਂ ਜੁਆਇੰਟ ਫੈਮਿਲੀ ਹੈ ਵੈਸੇ ਤੇ ਵੈਸੇ ਤੇ ਮੇਰੇ ਭਰਾ ਦੀ ਵਾਈਫ ਤੇ ਅਹ ਮੇਰੀ ਵਾਈਫ ਦੋਨੋਂ ਤਿਆਰ ਕਰਦੇ ਆ।
ਘਰ ਦੇ ਵਿੱਚ ਪੂਰਾ ਸਹਿਯੋਗ ਰਹਿੰਦਾ ਮੋਮੋਜ਼ ਦਾ।
ਹਾਂਜੀ ਹਾਂਜੀ।
ਬੇਟੇ ਦਾ ਕੀ ਰੋਲ ਰਹਿੰਦਾ? ਬੇਟੇ ਦਾ ਰੋਲ ਦੱਸੋ।
ਬੇਟਾ ਮੇਰੇ ਪੂਰੀ ਸਪੋਰਟ ਕਰਦਾ ਜੀ। ਸਟਾਰਟਿੰਗ ਤੋਂ ਇਹਨੇ ਮੇਰੇ ਨਾਲ ਸਟਾਰਟ ਕਰਾਇਆ ਸੀ। ਮਤਲਬ ਮੈਂ ਤੇ ਦੋਵੇਂ ਸਟਾਰਟਿੰਗ ਦੇ ਫਸਟ ਡੇ ਤੇ ਆਏ ਤੇ ਅਸੀਂ- ਇਹਨੇ ਮੇਰੇ ਨਾਲ ਸਾਰਾ ਸਮਾਨ ਸ਼ੁਰੂ ਕਰਾਇਆ, ਚਟਨੀਆਂ ਵਗੈਰਾ ਇਹੀ ਪਾਉਂਦਾ।
ਬੜਾ ਛੋਟਾ ਅਜੇ, ਸਕੂਲ ਵੀ ਪੜ੍ਹਦਾ ਹੋਊਗਾ।
ਪਰ ਜ਼ਿੰਮੇਵਾਰੀ ਬਹੁਤ ਵੱਡੀ ਲੈਂਦਾ ਜੀ।
ਅੱਛਾ, ਜ਼ਿੰਮੇਵਾਰੀ ਨਿਭਾ ਰਿਹਾ।
ਹਾਂਜੀ ਹਾਂਜੀ।
ਕਿਹੜੀ ਕਲਾਸ ਦੇ ਵਿੱਚ ਹੈ?
ਇਹ ਸੱਤਵੀਂ ਚ ਜੇ।
ਤੇ ਪੂਰੀ ਡਿਊਟੀ ਹੈ ਇਹਦੀ ਵੀ ਫਿਰ ਨਾਲ?
ਹਾਂਜੀ ਹਾਂਜੀ, ਪੂਰੀ ਡਿਊਟੀ ਦਿੰਦਾ ਹੈ।
ਤੇ ਪੂਰੀ ਪੜ੍ਹਾਈ ਵੱਲ ਕਿੱਦਾਂ ਦਾ ਧਿਆਨ?
ਪੜ੍ਹਾਈ ਵੀ ਬਿਲਕੁਲ ਠੀਕ ਹੈ, ਮਤਲਬ ਅੱਸੀ ਨੱਬੇ ਪਰਸੈਂਟ ਇਹਦੇ ਨੰਬਰ ਆਉਂਦੇ ਆਉਂਦੇ ਆ।
ਮਤਲਬ ਉਹ ਉਹ ਸਮਝਦਾ ਨਾ ਕਿ ਪਰਿਵਾਰ ਨੂੰ ਵੀ ਲੋੜ ਆ ਅੱਗੇ ਵਧਣ ਦੀ।
ਹਾਂਜੀ ਹਾਂਜੀ।
ਬਿਲਕੁਲ, ਮੈਂ ਬੇਟੇ ਨਾਲ ਵੀ ਗੱਲ ਕਰ ਸਕਦਾ?
ਹਾਂਜੀ ਹਾਂਜੀ।
ਤੇ ਗੱਲ ਕਰਦਾ। ਬੇਟੇ, ਕੀ ਨਾਂ ਕੀ ਹੈ ਤੇਰਾ?
ਆਕਾਸ਼ਦੀਪ ਸਿੰਘ।
ਦੀਪ ਫਾਸਟ ਫੂਡ ਵੀ ਤੇਰੇ ਨਾਂ ਤੇ ਹੀ ਹੈ ਨਾ?
ਹਾਂਜੀ।
ਇਹ ਆਈਡੀਆ ਆਇਆ ਕਿੱਥੋਂ? ਕਿੰਨੀ ਕੁ ਹੈਲਪ ਕੀਤੀ ਪਾਪਾ ਦੀ ਤੂੰ ਆਈਡੀਆ ਜਦੋਂ ਆਇਆ?
ਮੈਂ ਸ਼ੁਰੂ ਤੋਂ ਹੀ ਪਾਪਾ ਦੇ ਨਾਲ ਹੁੰਦਾ ਸੀ।
ਤੇ ਕੀ ਕੀ ਕਰਨਾ ਫਿਰ ਤਿਆਰ? ਘਰ ਵੀ ਕਹਿੰਦੇ ਕੰਮ ਕਰਦਾ ਤੂੰ, ਘਰ ਵੀ ਕੋਈ ਮੋਮੋਸ ਬਣਾਉਣਾ, ਕੀ ਕਰਦਾ?
ਹਾਂਜੀ, ਕੁਰਕੁਰੇ ਮੋਮੋਸ ਬਣਾ ਲੈਂਦਾ।
ਕੁਰਕੁਰੇ ਮੋਮੋਸ, ਕੁਰਕੁਰੇ ਮੋਮੋਸ ਦੇ ਵਿੱਚ ਕੀ ਹੁੰਦਾ ਹੈ? ਕੀ ਉਹ ਉਹਦੀ ਰੈਸਿਪੀ ਕੀ ਹੈ?
ਉਹਦੇ ਵਿੱਚ ਤੰਦੂਰੀ ਮਿਓਨੀ ਪੈਂਦੀ, ਮੈ ਮੈਦਾ ਪੈਂਦਾ, ਮਿਓਨੀ ਪੈਂਦੀ, ਆਦਿ ਪੈਂਦੇ ਆ ਆਹ ਨਾਲ ਸੀਕਰੇਟ ਮਸਾਲੇ ਵੀ ਪੈਂਦੇ ਆ ਕੁਝ।
ਉਹ ਜਿਹੜੇ ਸੀਕ੍ਰੇਟ ਮਸਾਲੇ ਆ, ਉਹ ਆਪ ਤਿਆਰ ਕਰਦੇ, ਮਦਰ ਤਿਆਰ ਕਰਦੇ, ਕੌਣ?
ਮੇਰੀ ਮੰਮਾ ਤਿਆਰ ਕਰਦੇ ਆ।
ਤੇ ਫਿਰ ਸਕੂਲੋਂ ਕਿੰਨੇ ਵਜੇ ਆਂਦਾ, ਕਿੱਦਾਂ ਕੰਮ ਕਰਦਾ, ਥੋੜਾ ਉਹਦੇ ਬਾਰੇ ਦੱਸ।
ਮੈਂ ਸਕੂਲੋਂ ਦੋ ਵਜੇ ਆਉਣਾ ਤੇ ਬਾਅਦ ਵਿੱਚ ਫਿਰ ਮੈਂ ਪਨੀਰ ਬਾਅਦ ਵਿੱਚ ਫਿਰ ਮੈਂ ਪਨੀਰ ਲੈਣ ਜਾਣਾ ਤੇ ਬਾਅਦ ਵਿੱਚ ਫਿਰ ਆ ਕੇ ਮੈਂ ਕੁਰਕੁਰੇ ਮੋਮੋਸ ਬਣਾਉਣਾ ਤੇ ਬਾਅਦ ਵਿੱਚ ਫਿਰ ਮੈਂ ਟਿਊਸ਼ਨ ਤੇ ਚੱਲ ਚੱਲ ਜਾਂਦਾ।
ਤੇ ਕਿੱਦਾਂ ਅਹ, ਇੱਥੇ ਫਿਰ ਤੈਨੂੰ ਕਿ- ਚੰਗਾ ਲੱਗਦਾ ਇੱਥੇ ਆ ਕੇ ਕੰਮ ਕਰਨਾ? ਜ਼ਿੰਮੇਵਾਰੀ ਕਿੱਦਾਂ ਸਮਝਦਾ ਤੂੰ ਆਪਣੀ?
ਮੈਨੂੰ ਵਧੀਆ ਲੱਗਦਾ ਇੱਥੇ ਆ ਕੇ ਕੰਮ ਕਰਨਾ।
ਬਿਲਕੁਲ, ਤੁਸੀਂ ਦੇਖਿਆ ਕਿ ਇਹ ਤਸਵੀਰਾਂ 'ਚ ਦੇਖ ਰਹੇ ਹੋ ਕਿ ਮੋਮੋਜ਼, ਅਹ, ਇੱਕ ਛੋਟਾ ਬੱਚਾ ਵੀ ਹੈ ਨਾਲ ਬੇਟਾ ਹੈ, ਔਰ ਬੇਟੇ ਦੇ ਨਾਂ ਦੇ ਉੱਤੇ ਹੀ ਹੈ ਦੀਪ ਮੋਮੋਜ਼। ਔਰ ਕਿੰਨੇ ਪੱਕੇ ਕਸਟਮਰ ਹੋਏ ਨੇ?
ਹਾਂਜੀ, ਰੋਜ਼ ਹੀ ਆਈਦਾ ਜੀ, ਰੋਜ਼ ਆਈਦਾ ਜੀ।
ਕਿੱਦਾਂ ਦਾ ਲੱਗਦਾ ਜਦੋਂ ਅਹ, ਦੋਵੇਂ ਪਿਓ ਪੁੱਤ ਮਤਲਬ ਮੋਮੋਜ਼ ਬਣਾ ਰਹੇ ਨੇ, ਮਿਹਨਤ ਕਰ ਰਹੇ ਨੇ, ਕਿਵੇਂ?
ਦੇਖੋ ਜੀ, ਮਿਹਨਤ ਕਰਦੇ ਨੇ, ਬਹੁਤ ਵਧੀਆ ਕੰਮ ਆ ਤੇ ਗਾਹਕ ਵੀ ਚੰਗੇ ਹੁੰਦੇ ਨੇ, ਮਟੀਰੀਅਲ ਬਹੁਤ ਵਧੀਆ ਬਣਾਉਂਦੇ ਆ, ਸਭ ਕੁਝ ਹੈਗਾ ਇਹਨਾਂ ਕੋਲ, ਫਰਾਈ ਵੀ ਆ, ਸਟੀਮ ਵੀ ਨੇ, ਬਹੁਤ ਵਧੀਆ ਬਣਾਉਂਦੇ ਨੇ।
ਦੱਸਦੇ ਪਏ ਕਹਿੰਦੇ ਕਿ ਅਹ, ਐਕਟਿਵਾ ਵਾਲੇ ਮੋਮੋਜ਼ ਕਰਕੇ ਮਸ਼ਹੂਰ ਹੋਣਾ ਚਾਹੁੰਦੇ ਨੇ, ਤੇ ਤੁਸੀਂ ਕਿੱਦਾਂ ਇਹਨਾਂ ਦੀ ਪਛਾਣ ਰੱਖਦੇ ਹੋ?
ਦੇਖੋ ਜੀ, ਮਿਹਨਤ ਕਰਦੇ ਨੇ, ਸਾਨੂੰ ਬਹੁਤ ਵਧੀਆ ਲੱਗਦਾ ਵੀ ਚਲੋ ਮਿਹਨਤ ਕਰਦੇ ਨੇ। ਜਿਹੜੇ ਪ੍ਰਵਾਸੀ ਵੀ ਹੈਗੇ ਨੇ, ਉਹ ਵੀ ਮਿਹਨਤ ਕਰਦੇ ਨੇ। ਆਹ ਬਹੁਤ ਵਧੀਆ ਲੱਗਦਾ ਵੀ ਆਪਣੀ ਮਿਹਨਤ ਕਰਦੇ ਨੇ।
ਭਾਜੀ, ਕਿੱਦਾਂ ਕਿੰਨਾ ਕੁ ਤੁਹਾਨੂੰ ਲੱਗਦਾ ਪਿਛਲੇ ਚਾਰ ਮਹੀਨੇ ਤੋਂ ਤੁਸੀਂ ਕੰਮ ਕਰਦੇ ਪਏ ਹੋ ਤੇ ਕਿੰਨੀ ਕੁ ਸਪੋਰਟ ਲੱਗਦੀ ਹੈ ਇਸ
ਬਹੁਤ ਸਪੋਰਟ ਹੈ ਜੀ, ਪੰਜਾਬੀ ਪੂਰਾ ਸਾਥ ਦੇ ਰਹੇ ਆ। ਕੋਈ ਬੰਦਾ ਪੰਜਾਬੀ ਬੰਦਾ ਕੰਮ ਕਰਨ ਵਾਲਾ ਹੋਏ ਤੇ ਬਹੁਤ ਅ- ਮਤਲਬ ਬਹੁਤ ਸਾਥ ਦਿੰਦੇ ਆ। ਜਿਹਨੇ ਨਹੀਂ ਵੀ ਖਾਣੇ ਨਾ, ਉਹ ਵੀ ਪੰਜਾਬੀ ਬੰਦਾ ਦੇਖ ਕੇ ਤੇ ਖਾ ਖਾਂਦਾ ਹੈ ਕਿ ਅਸੀਂ ਜ਼ਰੂਰ ਇਹਦੀ ਹੈਲਪ ਕਰਨਾ।
ਕਿ ਇੱਕ ਸਰਦਾਰ ਮੋਮੋਜ਼ ਬਣਾ ਰਿਹਾ ਤੇ ਚਾਈਨੀਜ਼।
ਹਾਂਜੀ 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 ਬਹੁਤ ਸਪੋਰਟ ਕਰਦੇ। ਮੈਂ ਤੁਹਾਨੂੰ ਦੱਸਣਾ ਕਿ ਬਹੁਤ ਸਪੋਰਟ ਕਰਦੇ ਆ।
ਤੇ ਕਿੱਥੋਂ ਕਿੱਥੋਂ ਲੋਕ ਆਉਂਦੇ ਨੇ ਫਿਰ ਮੋਮੋਜ਼ ਖਾਣ?
ਕਈ ਡੇਰੇ ਤੋਂ ਆਉਂਦੇ ਆ, ਬਾਕੀ ਜਿਹੜੇ ਇੱਕ ਵਾਰੀ ਖਾ ਜਾਂਦੇ, ਉਹ ਭਾਵੇਂ ਚਾਰ ਕਿਲੋਮੀਟਰ ਵੀ ਦੂਰ ਹੋਏ ਤੇ ਤਾਂ ਵੀ ਉਹ ਆਉਂਦੇ ਆਉਂਦੇ ਆ। ਕਈ ਅਰਬਨ ਸਟੇਟ ਤੋਂ ਆਉਂਦੇ ਆ, ਕਈ ਇੱਧਰ ਖਜੂਰੀ ਗੇਟ ਵੱਲੋਂ ਆਉਂਦੇ ਆ, ਹਾਂ, ਦੂਰੋਂ ਦੂਰੋਂ ਆ ਜਾਂਦੇ।
ਪਿੰਡਾਂ ਤੱਕ ਤੁਹਾਡੀ ਚਰਚਾ ਹੈਗੀ ਆ।
ਹਾਂਜੀ ਹਾਂਜੀ, ਪਿੰਡਾਂ ਤੱਕ, ਇੱਧਰ ਡੇਰੇ ਵੱਲ ਵੀ ਆਉਂਦੇ, ਫਤਿਹਗੜ੍ਹ ਵੱਲ ਵੀ ਆਉਂਦੇ।
ਅੱਛਾ, ਮੈਨੂੰ ਇਹ ਦੱਸੋ ਕਿ ਇਹ ਐਕਟਿਵਾ ਦੇ ਹੀ ਮੋਮੋਜ਼ ਵੇਚਣੇ ਜਾਂ ਹੁਣ ਅੱਗੇ ਦਾ ਵੀ ਕੋਈ ਪਲਾਨ ਹੈਗਾ?
ਨਹੀਂ ਨਹੀਂ ਜੀ, ਐਕਟਿਵਾ ਤੇ ਨਹੀਂ, ਅੱਗੋਂ ਅਸੀਂ ਵਧਣ ਲਈ ਇਹ ਸ਼ੁਰੂ ਕੀਤਾ ਕੰਮ। ਅਸੀਂ ਸੋਚਦੇ ਕਿ ਇਹਦਾ ਬ੍ਰਾਂਡ ਬਣਾਈਏ ਐਕਟਿਵਾ ਮੋਮੋਸ। ਬਾਕੀ ਜੋ ਰੱਬ ਚਾਹੇਗਾ, ਕੋਸ਼ਿਸ਼ ਤੇ ਇਹ ਹੈ ਕਿ ਇਹਦਾ ਬ੍ਰਾਂਡ ਬਣਾਇਆ ਜਾਏ।
ਬਿਲਕੁਲ, ਐਕਟਿਵਾ ਮੋਮੋਜ਼ ਦਾ ਬ੍ਰਾਂਡ ਬ੍ਰਾਂਡ ਸੋਚ ਕੇ ਇਹ ਚੱਲ ਰਹੇ ਨੇ। ਔਰ ਜੇ ਗੱਲ ਕਰੀਏ ਤੇ ਉਹਨਾਂ ਦਾ ਬੇਟਾ ਵੀ ਨਾਲ ਆ, ਦੀਪ ਫਾਸਟ ਫੂਡ ਬੇਟੇ ਦੇ ਨਾਂ ਦੇ ਉੱਤੇ ਆ। ਔਰ ਬੇਟੇ ਦੀ ਗੱਲ ਕਰੀਏ ਤੇ ਬੇਟਾ ਵੀ ਇੱਕ ਆਪਣੇ ਆਪ 'ਚ ਇਸ ਚੀਜ਼ ਦੀ ਕਲਾ ਰੱਖ ਕੇ ਬੈਠਾ ਕਿ ਜਿਹੜੇ ਕੁਰਕੁਰੇ ਮੋਮੋਜ਼ ਘਰ ਤਿਆਰ ਕਰਕੇ ਆਉਂਦੇ ਨੇ, ਉਹ ਫਰਾਈ ਭਾਵੇਂ ਉਹਦੇ ਫਾਦਰ ਇੱਥੇ ਕਰਦੇ ਨੇ, ਲੇਕਿਨ ਉਹ ਘਰ ਤਿਆਰ ਹੋ ਰਹੇ ਨੇ। ਔਰ ਤੁਸੀਂ ਦੇਖ ਹੀ ਲਿਆ ਕਿ ਤਸਵੀਰਾਂ 'ਚ ਕਿਵੇਂ ਦੋਵੇਂ ਫਾਦਰ ਔਰ ਬੇਟਾ ਪੂਰੀ ਮਿਹਨਤ ਕਰ ਰਹੇ ਨੇ ਆਪਣੇ ਇਸ ਬ੍ਰਾਂਡ ਨੂੰ ਬਣਾਉਣ ਦੀ। ਇੱਕ ਚਾਹੇ ਅੱਜ ਐਕਟਿਵਾ ਦੇ ਉੱਤੇ ਨੇ, ਲੇਕਿਨ ਉਹਨਾਂ ਦਾ ਕਹਿਣਾ ਕਿ ਅੱਗੇ ਵਧਣ ਵਾਸਤੇ ਹੀ ਕੰਮ ਜਿਹੜਾ ਜਾਰੀ ਹੈ। ਕੈਮਰਾ ਪਰਸਨ ਵਿੱਕੀ ਦੇ ਨਾਲ ਗੁਰਪ੍ਰੀਤ ਚਾਵਲਾ, ਜਗਬਾਣੀ ਟੀਵੀ ਲਈ ਗੁਰਦਾਸਪੁਰ।